ਹਾਂਜੀ, ਸਾਨੂੰ ਥੋੜਾ ਜਿਹਾ ਲੱਗ
ਕੋਈ ਬੰਦਾ ਇਹਨੇ ਉਹਨੂੰ ਗੱਲਾਂ 'ਚ ਲਾ ਕੇ ਉਹਨੂੰ ਨਾਲ ਲੈ ਗਿਆ, ਕੋਈ ਐਸਾ ਇਹ ਲੱਗਦਾ ਤੁਹਾਨੂੰ?
ਹਾਂਜੀ, ਵੀ ਕਿਸੇ
ਮਾਤਾ ਜੀ, ਕੀ ਨਾਮ ਆ ਤੁਹਾਡਾ ਤੇ ਅੱਜ ਤੁਸੀਂ ਆਏ ਹੋਗੇ, ਕੀ ਮੈਟਰ ਹੈ ਤੁਹਾਡਾ?
ਮੇਰਾ ਨਾਮ ਬਲਜੀਤ ਕੌਰ ਹੈ।
ਹਾਂਜੀ।
ਮੈਂ ਜਸਪ੍ਰੀਤ ਦੀ ਮਾਤਾ ਹਾਂ।
ਠੀਕ। ਜਸਪ੍ਰੀਤ ਕੌਣ?
ਮੇਰਾ ਬੇਟਾ ਸੀ।
ਅੱਛਾ ਜੀ।
ਹਾਂਜੀ।
ਕਿੱਥੇ ਰਹਿਣ ਵਾਲੇ ਜੀ?
ਸੀਹਾਂ ਦੋ।
ਅੱਛਾ ਜੀ। ਕੀ ਮਾਮਲਾ ਹੋਇਆ ਜੀ, ਐਨਕਾਊਂਟਰ ਹੋਇਆ ਸੀ?
ਬਸ ਸਾਨੂੰ ਤਾਂ ਕੁਛ ਨਹੀਂ ਪਤਾ ਵੀ ਉਹਦਾ ਬਾਹਰੋਂ ਆਏ ਦਾ, ਕਦੋਂ ਬਾਹਰੋਂ ਆਇਆ ਉਹ, ਵੀ ਕੀ ਬਣਿਆ। ਜਦ ਤਾਂ ਸਾਨੂੰ ਅਰੈਸਟ ਕਰਕੇ ਲੈ ਗਏ ਆ 4:15 ਵਜੇ, ਮੈਨੂੰ ਲੈ ਗਏ ਨੇ 4 ਵਜੇ, ਪਹਿਲਾਂ ਇਹਨਾਂ ਨੂੰ ਲੈ ਗਏ ਨੇ ਰਾਹ ਦੇ ਵਿੱਚੋਂ ਹੀ, ਤੇ ਮੈਨੂੰ ਤਾਂ ਉੱਥੇ ਜਾ ਕੇ ਪਤਾ ਲੱਗਿਆ ਵੀ ਇਹਨਾਂ ਨੂੰ ਵੀ ਅਰੈਸਟ ਕਰ ਲਈ। ਫਿਰ ਬਾਅਦ ਚ ਮੈਨੂੰ ਲੈ ਗਏ ਨੇ ਕਿ ਮੈਂ ਉਹਨਾਂ ਨੂੰ ਪੁੱਛਿਆ ਵੀ ਕੀ ਗੱਲ ਹੋ ਗਈ, ਕਹਿੰਦੇ ਕੁਛ ਨਹੀਂ ਹੋਇਆ, ਵੀ ਤੇਤੋਂ ਤਾਂ ਬਸ ਪੁੱਛ-ਗਿੱਛ ਕਰਨੀ ਹੈਗੀ ਰਾਹ 'ਚ ਉੱਥੇ ਜਾ ਕੇ ਥਾਣੇ 'ਚ। ਫਿਰ ਪੈਲ ਥਾਣੇ 'ਚ ਲੈ ਗਏ ਜੀ ਸਾਨੂੰ, ਉੱਥੇ ਪੁੱਛ-ਗਿੱਛ ਕਰੀ ਆ, ਸਾਨੂੰ ਦੋਹਾਂ ਨੂੰ ਪੁੱਛਿਆ ਵੀ ਤੁਹਾਡਾ ਬੇਟਾ ਬਾਹਰੋਂ ਆਇਆ? ਅਸੀਂ ਕਿਹਾ ਵੀ ਨਹੀਂ, ਆਇਆ ਨਹੀਂ ਹੋਇਆ ਜੀ। ਕਹਿੰਦੇ ਆਇਆ ਹੋਇਆ? ਅਸੀਂ ਕਿਹਾ ਵੀ ਨਹੀਂ, ਆਇਆ ਨਹੀਂ ਹੋਇਆ, ਸਾਨੂੰ ਕੁਛ ਨਹੀਂ ਪਤਾ ਹੈਗਾ ਵੀ ਇਸ ਬਾਰੇ ਵੀ ਆਇਆ ਹੋਇਆ ਹੈਗਾ। ਫਿਰ ਅਸੀਂ ਦੋਏ ਆਪਸ ਵਿੱਚ ਕਰਦੇ ਸੀ ਵੀ ਕਈ ਵਾਰੀ ਕੀ ਪਤਾ ਵੀ ਆਇਆ ਹੋਵੇ, ਵੀ ਸਾਨੂੰ ਕੋਈ ਪਤਾ ਨਹੀਂ ਹੈਗਾ ਵੀ ਜਾਂ ਸਾਨੂੰ ਕਿਸੇ ਨੇ ਫਸਾਇਆ ਗਿਆ ਹੈਗਾ, ਵੀ ਕਿਸੇ ਨੇ ਸਾਨੂੰ ਝੂਠਾ ਨਾਂ ਲਾ ਕੇ ਫਸਾਤਾ, ਸਾਨੂੰ ਤਾਂ ਇੱਕਣ ਸੀ ਹੀ। ਜਦੋਂ ਰਾਤ ਨੂੰ ਸਾਨੂੰ 11:30 ਵਜੇ, 12 ਵਜੇ ਪੁਲਿਸ ਘਰੇ ਛੱਡ ਕੇ ਗਈ, ਸਾਨੂੰ ਤਾਂ ਫੇਰ ਆ ਕੇ ਪਤਾ ਲੱਗਿਆ ਜਦੋਂ ਅਸੀਂ ਖਬਰ ਦੇਖੀ ਹੈਗੀ ਵੀ ਸਾਡੇ ਬੱਚੇ ਦਾ ਐਨਕਾਊਂਟਰ ਹੋ ਗਿਆ।
ਮਾਤਾ ਜੀ, ਤੁਹਾਨੂੰ ਕਿੰਨੇ ਵਜੇ ਪੁਲਿਸ ਵਾਲੇ ਬੁਲਾ ਕੇ ਲੈ ਕੇ ਗਏ ਸੀ ਜੀ?
4:15 ਵਜੇ ਸਾਡੇ ਘਰੋਂ ਮੈਨੂੰ ਲੈ ਗਏ ਸੀ।
ਅੱਛਾ।
ਹਾਂਜੀ।
ਤੇ ਐਨਕਾਊਂਟਰ ਕਿੰਨੇ ਵਜੇ ਹੋਇਆ ਉਸ ਦਾ ਲੜਕੇ ਦਾ?
ਐਨਕਾਊਂਟਰ ਤਾਂ ਹੀ 5-5 ਵਜੇ ਦੇ ਲਗਭਗ ਕਹਿੰਦੇ ਆ ਵੀ ਹੋਇਆ ਹੈਗਾ ਜੀ।
ਅੱਛਾ ਜੀ।
ਤੁਸੀਂ ਹੁਣ ਕੀ ਦੋਸ਼ ਕੀ ਲਾ ਰਹੇ ਹੋ ਵੀ ਫੇਕ?
ਦੋਸ਼ ਕੀ ਲਾ ਰਹੇ ਹੋ?
ਅਸੀਂ ਤਾਂ ਇਹੀ ਕਹਿੰਦੇ ਆ ਵੀ ਜੇ ਸਾਡੇ ਬੱਚੇ ਦਾ ਫੇਕ ਐਨਕਾਊਂਟਰ ਹੋਇਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਹਾਂ, ਸਾਡੇ ਬੱਚੇ ਨੇ ਕਹਿੰਦੇ ਆ ਵੀ ਗਲਤੀ ਕੀਤੀ ਹੈ, ਜੇ ਗਲਤੀ ਕੀਤੀ ਤੇ ਉਹਨੂੰ ਉਹੋ ਜਿਹੀ ਸਜ਼ਾ ਦੇ ਦਿੰਦੇ, ਸਜ਼ਾ ਬਣਦੀ ਜੀ ਦੇ ਦਿੰਦੇ, ਜਿਹੋ ਜਿਹੀ ਵੀ ਸਜ਼ਾ ਸੀਗੀ, ਪਰ ਉਹਦਾ ਐਨਕਾਊਂਟਰ ਨਹੀਂ ਸੀ ਕਰਨਾ ਚਾਹੀਦਾ। ਸਾਡਾ ਜ਼ਿੰਦਗੀ ਦਾ ਸਹਾਰਾ ਸੀ ਇੱਕ, ਉਹੀ ਸਾਡਾ ਖਤਮ ਕਰਤਾ। ਵੀ ਅਸੀਂ ਕਹਿੰਦੇ ਆ ਵੀ ਸਾਨੂੰ ਸੀਬੀਆਈ ਜਾਂਚ ਹੋ ਕੇ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਤੁਸੀਂ ਕੋਰਟ ਜਾ ਰਹੇ ਹੋ?
ਹਾਂਜੀ, ਜਾਵਾਂਗੇ। ਅਸੀਂ ਜਿਉਂਦੇ ਕਿਹਦੇ ਵਾਸਤੇ ਸੀ? ਉਹਦੇ ਵਾਸਤੇ ਹੀ ਜਿਉਂਦੇ ਸੀ, ਹੁਣ ਉਹਨੂੰ ਇਨਸਾਫ ਤਾਂ ਦਿਵਾਉਣਾ ਹੀ ਹੈ।
ਸੀਬੀਆਈ ਜਾਂਚ ਦੀ ਮੰਗ ਵਾਸਤੇ ਤੁਸੀਂ ਕੋਰਟ ਜਾ ਰਹੇ ਹੋ?
ਹਾਂਜੀ ਜੀ।
ਕਦੋਂ ਜਾ ਰਹੇ ਹੋ?
ਸੋਮਵਾਰ ਨੂੰ ਜਾਵਾਂਗੇ।
ਸੋਮਵਾਰ ਨੂੰ ਜਾਓਗੇ।
ਮਾਤਾ ਜੀ, ਤੁਹਾਡੇ ਤੇ ਪ੍ਰੈਸ਼ਰ ਵੀ ਹੈ ਕੋਈ ਪੁਲਿਸ ਦਾ?
ਹਾਂਜੀ, ਪਾਉਂਦੇ ਸੀ ਪ੍ਰੈਸ਼ਰ, ਕਹਿੰਦੇ ਸੀ ਵੀ ਤੁਸੀਂ ਬਿਆਨ ਨਹੀਂ ਦੇਣੇ ਹੈਗੇ।
ਅੱਜ ਕਿਵੇਂ ਫਿਰ ਤੁਸੀਂ ਹਿੰਮਤ ਕੀਤੀ ਕਿ ਮੀਡੀਆ ਸਾਹਮਣੇ
ਬਸ ਹਿੰਮਤ ਸਾਨੂੰ ਕਰਨੀ ਪਈ ਹੈ। ਸਾਨੂੰ ਕਹਿੰਦੇ ਨੇ ਵੀ ਜਿਹੜਾ ਉਹਦੇ ਤੇ ਕਲੰਕ ਲੱਗਿਆ ਹੋਇਆ ਉਹ ਅਸੀਂ ਲਾਹੁਣਾ ਗਾ ਜੀ। ਠੀਕ ਆ, ਬੱਚੇ ਨੇ ਗਲਤੀ ਕਰੀ ਆ, ਪਰ ਅਸੀਂ ਉਹਦੇ ਤੋਂ ਕਲੰਕ ਲਾਹਾਵਾਂਗੇ। ਜਿਹੜਾ ਕਹਿੰਦੇ ਨੇ ਵੀ ਉਹਦੇ ਲਵੇ ਰਿਵਾਲਵਰ ਸੀਗਾ, ਕੁਛ ਨਹੀਂ ਸੀ ਉਹਦੇ ਲਵੇ।
ਕਿ ਬੱਚਾ ਉਸਨੇ ਕਿਡਨੈਪ ਕੀਤਾ ਸੀ, ਤੁਸੀਂ ਮੰਨਦੇ ਹੋ?
ਦੇਖੋ ਜੀ, ਜਿਹੜਾ ਬੱਚਾ ਉਹ ਕਹਿੰਦੇ ਨੇ ਵੀ ਉਹਦੇ ਕੋਲੋਂ ਮਿਲਿਆ, ਸਾਨੂੰ ਨਹੀਂ ਪਤਾ ਵੀ ਉਹਨੇ ਕਿਡਨੈਪ ਕਰਿਆ, ਕਿਹਨੇ ਕਰਿਆਗਾ, ਸਾਨੂੰ ਨਹੀਂ ਪਤਾ ਹੈ।
ਜਾਂਚ ਦੀ ਮੰਗ ਕਰਦੇ ਹੋ?
ਹਾਂਜੀ, ਵੀ ਕਿਸੇ ਨੇ ਕਰਵਾਇਆ ਜਾਂ ਉਹ ਤੋਂ ਕਹਿ ਕੇ ਕਰਵਾਇਆ, ਕਿਵੇਂ ਕਰਵਾਇਆ, ਉਹ ਸਾਨੂੰ ਸਾਰਾ ਪਤਾ ਲੱਗਣਾ ਚਾਹੀਦਾ ਵੀ ਬੱਚਾ ਸਾਡਾ ਇਹੋ ਜਿਹਾ ਹੈ ਹੀ ਨਹੀਂ ਸੀਗਾ।
ਮਾਤਾ ਜੀ, ਜਦੋਂ ਰਾਤ ਨੂੰ ਤੁਹਾਡੇ ਪਿੰਡ ਪੁਲਿਸ ਵੀ ਆਉਂਦੀ ਹੈ ਤੇ ਮੰਤਰੀ ਸਾਹਿਬ ਵੀ ਪਹੁੰਚਦੇ ਨੇਗੇ, ਤੇ ਉਸ ਤੋਂ ਬਾਅਦ ਜਿਵੇਂ ਤੁਸੀਂ ਦੱਸਿਆ ਕਿ ਉਹਦੇ ਦਾਦਾ ਜੀ ਵੀ, ਲੜਕੇ ਦੇ ਜਿਹੜਾ ਵਪਾਰੀ ਸੀਗਾ, ਉਹਦੇ ਦਾਦਾ ਜੀ ਵੀ ਤੁਹਾਡੇ ਘਰੇ ਆਉਂਦੇ ਨੇਗੇ, ਤਾਂ ਕੀ ਉਹਨਾਂ ਦੇ ਦੁਆਰਾ ਗੱਲਬਾਤ ਹੋਈ ਸੀ? ਕਦੋਂ ਉਹ ਤੁਸੀਂ ਦੱਸ ਰਹੇ ਸੀਗੇ ਕਿ ਸਮਾਂ?
ਬੱਚੇ ਦੇ ਦਾਦਾ ਜੀ ਸੁਬਾਹ ਆਏ ਸੀ 14 ਤਰੀਕ ਨੂੰ, 13 ਨੂੰ ਡੈਥ ਹੋਈ ਹੈਗੀ, ਸੁਬਾਹ 14 ਤਰੀਕ ਨੂੰ ਸਾਡੇ ਘਰ ਆਏ ਸੀਗੇ।
ਉਹਨਾਂ ਨੇ ਆ ਕੇ ਦੱਸਿਆ ਵੀ ਬੱਚਾ ਦੱਸਦਾ ਵੀ ਮੈਨੂੰ ਕੁਛ ਨਹੀਂ ਕਿਹਾ ਹੈਗਾ ਵੀਰੇ ਨੇ, ਵੀ ਮੈਨੂੰ ਪਾਠ ਵੀ ਕਰਵਾਇਆ ਹੈਗਾ ਤੇ ਖਾਣ ਪੀਣ ਨੂੰ ਵੀ ਚੀਜ਼ਾਂ ਦਿੱਤੀਆਂ ਨੇਗੀਆਂ, ਵੀ ਮੋਬਾਈਲ ਵੀ ਦਿੱਤਾ ਗੇਮ ਖੇਡਣ ਨੂੰ। ਵੀ ਉਹ ਵੀ ਪਹਿਲਾਂ ਤਾਂ ਉਸ ਦਿਨ ਇਹ ਕਹਿ ਰਹੇ ਸੀ ਵੀ ਗਲਤ ਹੋਇਆਗਾ, ਵੀ ਐਨਕਾਊਂਟਰ ਨਹੀਂ ਸੀ ਹੋਣਾ ਚਾਹੀਦਾ। ਵੀ ਜਦੋਂ ਉਹਨਾਂ ਦਾ ਬੱਚਾ ਜਿਉਂਦਾ ਮਿਲ ਗਿਆ ਸੀਗਾ, ਜਿਉਂਦਾ ਸੀ, ਸੇਫ ਸੀ ਸਾਡਾ ਬੱਚਾ, ਵੀ ਸਾਨੂੰ ਜਿਉਂਦਾ ਦਿਖਾ ਦਿੰਦੇ ਕੇਰਾਂ, ਇੱਕ ਵਾਰ ਤਾਂ ਸਾਡੇ ਨਾਲ ਗੱਲ ਕਰਾ ਦਿੰਦੇ ਸਾਡੇ ਬੱਚੇ ਦੀ।
ਪਰ ਪੁਲਿਸ ਵੱਲੋਂ ਕਿਹਾ ਗਿਆ ਕਿ ਪਹਿਲਾਂ ਗੋਲੀਆਂ ਤੁਹਾਡੇ ਬੱਚੇ ਤੋਂ, ਜਸਪ੍ਰੀਤ ਤੋਂ।
ਦੇਖੋ ਜੀ, ਹੁਣ ਇਹ ਤਾਂ ਕੇਸ ਬਣਾਉਣੇ ਹੁੰਦੇ ਨੇ, ਜਿਵੇਂ ਮਰਜ਼ੀ ਬਣਾ ਦੇਣੇ। ਹਾਂਜੀ, ਇਹਨਾਂ ਦਾ ਕੇਸ ਬਣਾਉਣਾ ਹੁੰਦਾ।
ਠੀਕ ਹੈ।
ਕੀ ਨਾਮ ਹੈ ਜੀ?
ਲਖਵਿੰਦਰ ਸਿੰਘ ਆ ਜੀ।
ਲਖਵਿੰਦਰ ਜੀ, ਤੁਸੀਂ ਮੀਡੀਆ ਸਾਹਮਣੇ ਕੀ ਪੱਖ ਰੱਖਿਆ, ਕੀ ਦੀ ਜਾਂਚ ਦੀ ਮੰਗ ਕਰ ਰਹੇ ਹੋ?
ਅਸੀਂ ਤਾਂ ਜਸਪ੍ਰੀਤ ਦਾ ਜਿਹੜਾ ਐਨਕਾਊਂਟਰ ਹੋਇਆ ਵੀ ਕਿਵੇਂ ਹੋਇਆ, ਵੀ ਫੇਕ ਐਨਕਾਊਂਟਰ, ਸਾਰੀ ਜਾਂਚ ਅਸੀਂ ਮੰਗ ਕਰ ਰਹੇ ਹਾਂ ਵੀ ਜੇ ਸਾਡੇ ਬੱਚੇ ਨੇ ਕੋਈ ਗਲਤੀ ਕੀਤੀ ਸੀ ਤਾਂ ਉਹੀ ਜੀ ਉਹਨੂੰ ਸਜ਼ਾ ਮਿਲਣੀ ਚਾਹੀਦੀ ਸੀ, ਐਨਕਾਊਂਟਰ ਨਹੀਂ ਸੀ ਕਰਨਾ।
ਇਸ ਤੋਂ ਪਹਿਲਾਂ ਵੀ ਜਸਪ੍ਰੀਤ ਤੇ ਕੋਈ ਮਾਮਲਾ ਹੈਗਾ ਸੀ ਦਰਜ ਜੀ?
ਨਹੀਂ ਜੀ, ਅੱਜ ਤੱਕ ਉਹਦੇ ਕੋਈ ਮਾਮਲਾ ਨਹੀਂ ਸੀਗਾ। ਸਾਡੇ ਕੋਲ ਤਾਂ 2.5 ਸਾਲ ਹੋ ਗਏ ਸੀ ਗਏ ਨੂੰ ਕੈਨੇਡਾ, ਸਾਨੂੰ ਨਹੀਂ ਪਤਾ ਵੀ ਕਿਵੇਂ ਆਇਆ ਇੰਡੀਆ ਉਹ, ਸਾਨੂੰ ਇਸ ਬਾਰੇ ਕੋਈ ਨੌਲੇਜ ਨਹੀਂ ਸੀ।
ਇਹਦੇ ਕੋਈ ਦੋਸਤ ਵੀ ਨਾਲ ਸੀਗੇ ਜਦੋਂ ਇਹ ਕੈਨੇਡਾ ਤੋਂ ਵਾਪਸ ਆਇਆ ਪਟਿਆਲੇ, ਮਤਲਬ ਕਿ ਕਿੱਥੇ ਰਿਹਾ ਫਿਰ ਇਹ?
ਇਹ ਸਾਨੂੰ ਨਹੀਂ ਪਤਾ ਜੀ ਕਿੱਥੇ ਰਿਹਾ, ਇਹਦੇ ਬਾਰੇ ਸਾਨੂੰ ਕੋਈ ਨੌਲੇਜ ਨਹੀਂ ਹਜੇ ਤੱਕ ਨਾ।
ਬੱਚਾ ਕਿਡਨੈਪ ਕਰਿਆ ਸੀ, ਉਹਦੇ ਬਾਰੇ ਪਤਾ ਲੱਗਿਆ ਸੀਗਾ ਤੁਹਾਨੂੰ ਕਿ ਇਹ ਨਹੀਂ ਕਰਿਆ ਜਾਂ ਕਿਵੇਂ?
ਨਾ ਜੀ, ਸਾਨੂੰ ਤਾਂ ਮਰਨ ਤੋਂ ਬਾਅਦ ਪਤਾ ਲੱਗਿਆ ਜੀ। ਜਦ ਮਰ ਗਿਆ, ਐਨਕਾਊਂਟਰ ਹੋ ਗਿਆ, ਜਦ ਪਤਾ ਲੱਗਿਆ, ਜਦ ਮੀਡੀਆ 'ਚ ਆਇਆ, ਜਦ ਪਤਾ ਲੱਗਿਆ ਵੀ ਸਾਡਾ ਹੀ ਬੱਚਾ ਸੀ, ਇਹਦਾ ਨਾਮ ਲੱਗ ਰਿਹਾ। ਸਾਨੂੰ ਇਸ ਬਾਰੇ ਕੋਈ ਨਹੀਂ ਸੀ ਪਤਾ।
ਸਰ, ਹੁਣ ਤੁਸੀਂ ਕਿਹੜੇ ਪੁਆਇੰਟ ਲੈ ਕੇ ਉੱਥੇ ਜਾ ਰਹੇ ਹੋ, ਕਿਹੜੇ ਕਿਹੜੇ ਤੱਥ ਨੇ ਜਿਹਤੇ ਆਪਾਂ ਨੂੰ
ਤੁਸੀਂ ਮੰਡੌੜ ਪਿੰਡ ਦੀ ਗੱਲ ਕਰ ਰਹੇ ਸੀ ਜੀ, ਮੰਡੌੜ ਪਿੰਡ ਗਏ ਹੋ ਤੁਸੀਂ, ਉੱਥੇ ਕੀ ਕੁਝ ਤੁਹਾਡੀ ਗੱਲਬਾਤ ਹੋਈ ਹੈ ਲੋਕਾਂ ਦੇ ਨਾਲ?
ਉੱਥੇ ਸਾਡੀ ਗੱਲਬਾਤ ਹੋਈ ਆ ਵੀ ਇਹ ਜਦ ਗੱਡੀ ਇਹਦੀ ਧੁੱਸ ਗਈ ਖੱਤਿਆਂ 'ਚ, ਇਹਦੇ ਹੱਥ ਖੜੇ ਕਰਕੇ ਬਾਹਰ ਹੀ ਨਿਕਲਿਆ ਆ ਵੀ ਬੱਚਾ ਰਿਕਵਰ ਪੁਲਿਸ ਨੇ ਕਰ ਲਿਆ ਸੀਗਾ ਵੀ, ਪਰ ਅਸੀਂ ਮੀਡੀਆ ਵੀ ਕੋਈ ਗਵਾਹੀ ਨਹੀਂ, ਸਾਹਮਣੇ ਨਹੀਂ ਆ ਸਕਦੇ। ਉੱਥੇ ਦੇ ਬੰਦੇ ਕਹਿੰਦੇ ਵੀ ਇੱਥੋਂ 5-6 ਕਿੱਲਿਆਂ ਤੋਂ ਪਰੇ ਲਿਜਾ ਕੇ ਸਮਾਧ ਬਣੀ ਆ, ਉੱਥੇ ਇਹਦਾ 1.5-2 ਘੰਟੇ ਰੱਖਿਆ, ਫੇਰ ਗੋਲੀਆਂ ਮਾਰੀਆਂ ਨੇ।
ਕਿੱਥੇ, ਕਿਹਨਾਂ ਨੇ ਕਿਹਾ ਜੀ ਇਹ ਗੱਲ?
ਉੱਥੇ ਬੰਦਿਆਂ ਨੇ ਜੀ।
ਮੰਡੌੜ ਪਿੰਡ ਦੇ?
ਹਾਂਜੀ।
ਤੇ ਸਰ, ਕੋਈ ਉਦੋਂ ਰਿਵਾਲਵਰ ਵਗੈਰਾ ਹੈਗਾ ਸੀਗਾ ਇਸ ਦੇ ਕੋਲ, ਕੋਈ ਗੱਲਬਾਤ ਹੋਈ ਹੋਵੇ ਤੁਹਾਡੀ?
ਸਾਨੂੰ ਨਹੀਂ ਪਤਾ ਜੀ ਇਹਦੇ ਬਾਰੇ।
ਤੁਸੀਂ ਕਦੋਂ ਗਏ ਸੀਗੇ ਮੰਡੌੜ ਪਿੰਡ ਫਿਰ, ਜਦੋਂ ਇਹਦੀ ਡੈਥ ਤੋਂ ਬਾਅਦ ਕਿਤੇ?
ਅਸੀਂ ਭੋਗ ਤੋਂ ਬਾਅਦ ਗਏ ਹਾਂ ਜੀ।
ਅੱਛਾ ਜੀ।
ਹਾਂਜੀ।
ਤੇ ਉੱਥੇ ਤੁਸੀਂ ਦੱਸ ਰਹੇ ਸੀਗੇ ਕੋਈ ਦਸਤਾਨੇ ਵਗੈਰਾ ਸੀ?
ਹਾਂਜੀ ਹਾਂ, ਉੱਥੇ ਦਸਤਾਨੇ ਪਏ ਸੀਗੇ ਜੀ। ਉੱਦਣ ਅਸੀਂ ਫੋਟੋ ਖਿੱਚ ਕੇ ਲਿਆਏ ਹਾਂ। ਦੂਏ ਦਿਨ ਮੇਰੇ ਬਾਪੂ ਜੀ ਗਏ ਨੇ, ਉੱਦਣ ਉੱਥੇ ਨਾ ਕੋਈ ਦਸਤਾਨੇ ਸੀ, ਨਾ ਕੁਛ ਹੋਰ, ਅੱਗ ਲਾਈ ਹੋਈ ਸੀ।
ਤੁਸੀਂ ਕਹਿ ਰਹੇ ਕਿ ਹੱਥ ਖੜੇ ਕੀਤੇ, ਉਸ ਵੇਲੇ ਕੋਈ ਹਥਿਆਰ ਦਿਖ ਰਿਹਾ ਸੀ ਕੋਲੇ ਕੋਈ?
ਨਹੀਂ ਜੀ, ਉਹ ਕਹਿੰਦੇ ਕੋਈ ਹਥਿਆਰ ਨਹੀਂ ਜੀ, ਉੱਥੇ ਵਾਲੇ ਬੰਦੇ ਦੱਸ ਰਹੇ ਨੇ, ਆਪਾਂ ਨੂੰ ਤਾਂ ਪਤਾ ਨਹੀਂ ਇਸ ਬਾਰੇ ਜੀ।
ਬਾਪੂ ਜੀ, ਜਿਹੜੀ ਗੱਡੀ ਸੀਗੀ, ਉਹ ਗੱਡੀ ਕਿਹਦੀ ਸੀਗੀ ਜਿਹੜੀ ਉਦੋਂ ਮੌਕੇ ਤੇ ਵਾਰਦਾਤ 'ਚ ਫੜੀ ਗਈ ਸੀ?
ਉਹ ਵੀ ਗੱਡੀ ਪਤਾ ਨਹੀਂ ਵੀ ਇਹਨੇ ਆ ਕੇ ਲੈਤੀ ਆ ਜਾਂ ਕਿਹਨੇ ਦਵਾਈ ਹੈ, ਇਹਦੇ ਬਾਰੇ ਆਪਾਂ ਨੂੰ ਕੋਈ ਨੌਲੇਜ ਨਹੀਂ ਜੀ।
ਹੁਣ ਤੁਹਾਨੂੰ ਲੱਗਦਾ ਕਿ ਕੋਈ ਹੋਰ ਬੰਦਿਆਂ ਦਾ ਹੱਥ ਸੀਗਾ ਵਿੱਚ ਇਹਦੇ 'ਚ?
ਹਾਂਜੀ ਹਾਂ, ਅਸੀਂ ਕਹਿੰਦੇ ਵੀ ਸਾਹਮਣੇ ਆਉਣੇ ਚਾਹੀਦੇ ਜਿਹੜੇ ਵੀ ਕੋਈ ਬੰਦੇ ਨੇ ਜਾਂ ਕਿਸੇ ਨੇ ਕਰਵਾਇਆ, ਕੀ ਗੱਲ ਹੋਈ ਆ, ਸਾਨੂੰ ਇਹ ਸਾਰੀ ਜਾਣਕਾਰੀ ਚਾਹੀਦੀ ਹੈ ਵੀ।
ਜਿਹੜਾ ਬਾਪਰੀ ਦਾ ਪਰਿਵਾਰ ਸੀ ਜੀ, ਉਹਦੇ ਨਾਲ ਤੁਹਾਡਾ ਕਿਵੇਂ ਦਾ ਰਿਲੇਸ਼ਨ ਸੀਗਾ?
ਉਹਨਾਂ ਨਾਲ
ਕੌਣ ਸੀਗੇ ਉਹ, ਕਿਵੇਂ ਤੁਹਾਡਾ ਵਰਤਾਰਾ ਸੀ ਉਹਨਾਂ ਨਾਲ?
ਘਰ ਵਾਂਗੇ ਸੀ ਜੀ, ਸਾਡੀ ਰਿਸ਼ਤੇਦਾਰ, ਮੈਨੂੰ ਉਹਨਾਂ ਦਾ ਹੀ ਸਾਕ ਕਰਾਇਆ ਹੋਇਆ ਜੀ।
ਉਹਦੇ ਫਾਦਰ ਸਾਹਿਬ?
ਰੋਜ਼ ਦੁੱਧ ਲੈ ਕੇ ਆਉਂਦੇ
ਹਾਂ, ਦੁੱਧ ਲੈ ਕੇ ਆਉਂਦੇ ਸੀ ਉਹ ਤੇ ਦੂਏ ਭਾਈ ਦੇ ਮੈਂ ਰੋਜ਼, ਮੇਰੇ ਡੰਗਰ ਹੈ ਨਹੀਂ ਸੀਗੇ।
ਅੱਛਾ ਜੀ।
ਠੀਕ।